ਸਾਡੀਆਂ ਰਗਾਂ 'ਚ ਸਿੱਖੀ ਸਪਿਰਿਟ ਦੌੜਦੀ ਹੈ ਨਾ ਜਿਹੜੀ, ਉਹ ਉਹਦੇ ਕਰਕੇ ਅਸੀਂ ਬਹੁਤ ਭਾਗਾਂ ਵਾਲੇ ਹਾਂ, ਕਿਉਂਕਿ ਸਾਨੂੰ ਐਗਜ਼ਾਮਪਲਾਂ ਇੰਨੀਆਂ ਜਿਹੀਆਂ ਦਿੱਤੀਆਂ ਗਈਆਂ ਜਦੋਂ ਅਸੀਂ ਬਹੁਤ ਛੋਟੇ ਹੁੰਦੇ ਸੀਗੇ ਸਿੰਘ ਸ਼ਹੀਦਾਂ ਦੀਆਂ ਨਾ। ਹੁਣ ਜਿਹਨਾਂ ਨੂੰ ਆਰਿਆਂ ਨਾਲ ਹੀ ਚੀਰਿਆ ਗਿਆ, ਉਦੋਂ ਵੱਡੀ ਮੁਸੀਬਤ ਤਾਂ ਕੁਝ ਨਹੀਂ ਹੋ ਸਕਦੀ ਹੈ ਨਾ। ਜਦੋਂ ਉਹ ਚੀਜ਼ਾਂ ਨੂੰ ਮਹਿਸੂਸ ਕਰਦੇ ਆ ਵੀ ਉਹ ਅਸੀਂ ਉਹਨਾਂ ਦੇ ਵਾਰਸ ਹਾਂ, ਉਦੋਂ ਇਹ ਮਹਿਸੂਸ ਹੁੰਦਾ ਵੀ ਨਹੀਂ ਯਾਰ ਵੀ ਲੜਾਂਗੇ, ਇਹ ਕਿੱਡੀ ਗੱਲ ਆ ਨਾ।
ਕਿ ਅਸੀਂ ਤਾਂ ਦੇਗਾਂ ਚੋਂ ਉਬਾਲੇ ਗਏ ਹਨਾ, ਆਰਿਆਂ ਨਾਲ ਚੀਰੇ ਗਏ। ਮੈਂ ਕੱਲ ਇੱਕ ਵੀਰੇ ਦੀ ਵੀਡੀਓ ਦੇਖਦਾ ਸੀ, ਉਹਨਾਂ ਨੇ ਨਾ ਉਹ ਕਹਿੰਦਾ ਯਾਰ ਮੇਰੇ ਕੋਲ ਦਸ ਕਿੱਲੇ ਆ, ਕਹਿੰਦਾ ਪੰਜਾਹ ਹਜ਼ਾਰ ਠੇਕਾ, ਮੇਰਾ ਤਾਂ ਪੰਜ ਲੱਖ ਦਾ ਨੁਕਸਾਨ ਹੋ ਜੂ, ਮੈਂ ਖੜਾ ਹੋ ਜੂ, ਸਾਨੂੰ ਤਾਂ ਗੁਰੂ ਸਾਹਿਬ ਸਾਰਾ ਪਰਿਵਾਰ ਵਾਰ ਗਏ ਯਾਰ ਸਾਡੇ ਲਈ। ਵੀ ਇਹ ਉਹ ਜਜ਼ਬਾ ਹੈ।
ਮੈਂਟਲੀ ਉਹ ਤਾਂ ਤਿਆਰ ਨੇ, ਆਪਾਂ ਭਾਵੁਕ ਜ਼ਿਆਦਾ ਹੁੰਦੇ ਆ ਜਾ ਕੇ, ਆਪਾਂ ਨੂੰ ਹੁੰਦਾ ਵੀ ਯਾਰ ਇਹ ਸਟੱਕ ਨੇ, ਵੀ ਹੁਣ ਕੀ ਕਰੀਏ ਕੀ ਨਾ ਕਰੀਏ ਨਾ, ਉਰੇ ਹੱਥਾਂ ਪੈਰਾਂ ਚ ਆਉਂਦੇ ਆਪਾਂ ਜਾ ਕੇ ਨਾ। ਪਰ ਉਹ ਲੋਕ ਤਾਂ ਯਾਰ ਮਤਲਬ ਕਿੰਨੇ ਸਿਰੜੀ ਲੋਕ ਨੇ ਯਾਰ ਹਨਾ। ਤੇ ਦੂਜੀ ਗੱਲ ਉਹ ਕਹਿੰਦੇ ਵੀ ਹੁਣ ਤਾਂ ਸਾਨੂੰ ਆਦਤ ਹੀ ਪੈ ਗਈ ਵੀ ਤੇਈ ਦੇ ਵਿੱਚ ਵੀ ਸੱਠ ਸੱਤਰ ਦਿਨ ਲੱਗੇ ਪਾਣੀ ਸੁੱਕਣ ਨੂੰ ਹਨਾ, ਤੇ ਹੁਣ ਫੇਰ
ਲੋਕ ਤਿਆਰ ਨੇ, ਪਰ ਸਰਕਾਰ ਪਤਾ ਨਹੀਂ ਯਾਰ ਤੁਹਾਡਾ ਕੰਮ ਥੋੜਾ ਯਾਰ, ਤੁਸੀਂ ਗੱਟੇ ਮੋਢਿਆਂ ਤੇ ਰੱਖੀ ਫਿਰਦੇ ਹੋ, ਤੁਸੀਂ ਕਈਆਂ ਹੁਣ ਚੁੱਕ ਲੀਆਂ, ਤੁਹਾਡਾ ਕੰਮ ਕੀ ਹੈ? ਤੁਹਾਡਾ ਤਾਂ ਸਿਸਟਮ, ਔਰ ਇਹ ਪਹਿਲਾਂ ਚਾਹੀਦਾ, ਤੁਹਾਡੇ ਤੋਂ ਪਹਿਲਾਂ ਤਾਂ ਲੋਕ ਅਵੇਅਰ ਨੇ, ਸਰਕਾਰਾਂ ਮੁੜ ਕੇ। ਅੱਛਾ ਜੇ ਕੋਈ ਬੋਲਦਾ ਵੀਰੇ ਉਹਦੇ ਤੇ ਪਰਚੇ ਹੁੰਦੇ ਨੇ।
ਅੰਦੋਲਨ ਵੇਲੇ ਕਿੰਨਾ ਕਹਿੰਦੇ ਸੀਗੇ ਵੀ ਭਾਈ ਨਹੀਂ ਯਾਰ ਵੀ ਮਤਲਬ ਸੈਂਟਰ ਨੇ ਸਾਡੇ ਨਾਲ ਧੱਕਾ ਕਰਿਆ, ਐਂ ਕਰਿਆ, ਉਹ ਕਰਿਆ, ਐਂ ਕਰਿਆ। ਸਾਲ ਕੀ ਬੀਤਿਆ, ਸਾਲ ਕੁ ਬਾਅਦ ਦੁਬਾਰੇ ਸਾਰੇ ਬੰਦੇ ਉਹੀ ਕਹਿਣ ਲੱਗੇ ਨਹੀਂ ਜੀ ਬੀਜੇਪੀ ਬਹੁਤ ਵਧੀਆ ਜੀ। ਤੇ ਹੁਣ ਵੀ ਲਾ ਲਾ, ਹੁਣ ਵੀ ਆ ਰਵੱਈਆ ਜਿਹੜਾ ਉਹਨਾਂ ਦਾ ਹੈਗਾ ਮਤਲਬ ਐਂ ਵਾਲੀ ਆ ਸਾਡੇ ਨਾਲ ਤਾਂ। ਹੁਣ ਉਹ ਚੱਕਰ ਆ ਵੀ ਜਾਂ ਤਾਂ ਉਹ ਸਮਝਣ ਯਾਰ ਵੀ ਅਸੀਂ ਉਹਨਾਂ ਦਾ ਹਿੱਸਾ ਹੈਗੇ ਆ, ਉਸ ਚੀਜ਼ ਨੂੰ ਉਹ ਸਮਝਣ, ਸਾਡੇ ਨਾਲ ਉਵੇਂ ਖੜਨ ਨਾ।
ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਝੱਲ ਰਿਹਾ। ਜੇਕਰ ਮੇਰੇ ਪਿਛਲੀ ਤਸਵੀਰ ਤੁਸੀਂ ਦੇਖੋਗੇ ਤਾਂ ਹੋ ਸਕਦਾ ਤੁਹਾਨੂੰ ਦਰਿਆ ਦਾ ਭੁਲੇਖਾ ਪੈਂਦਾ ਹੋਵੇ, ਪਰ ਇਹ ਦਰਿਆ ਨਹੀਂ, ਇਹ ਪਿੰਡ ਨੇ, ਇਹ ਖੇਤ ਨੇ ਜਿਨ੍ਹਾਂ ਦੀ ਤਬਾਹੀ ਸੰਪੂਰਨ ਰੂਪ ਦੇ ਵਿੱਚ ਹੋਈ ਆ। ਪਰ ਉਹ ਕਹਿੰਦੇ ਹੁੰਦੇ ਨੇ ਕਿ ਜਦੋਂ ਆਪਦੇ ਤੇ ਕੋਈ ਦੁੱਖ ਆਵੇ ਤੇ ਆਪਦੇ ਨਾਲ ਖੜਦੇ ਨੇ ਤਾਂ ਦੁੱਖ ਜਿਹੜਾ ਆ ਉਹ ਘਟਦਾ ਆ। ਤੇ ਐਸੀ ਪੰਜਾਬ ਤੇ ਆਫਤ ਆਈ ਤਾਂ ਪੂਰਾ ਕਲਾਕਾਰ ਭਾਈਚਾਰਾ ਜਿਹੜਾ ਉਹ ਆਣ ਨਾਲ ਖੜਿਆ ਆ। ਅੱਜ ਬਾਈ ਹਰਫ ਚੀਮਾ ਪਹੁੰਚੇ ਨੇ, ਗੱਲਬਾਤ ਕਰਾਂਗੇ। ਬਾਈ ਮੈਨੂੰ ਲੱਗਦਾ ਅੰਦਰ ਤੁਸੀਂ ਜਾ ਕੇ ਆਏ ਹੋ, ਸ਼ਾਇਦ ਅੱਖ ਭਰਦੀ ਹੋਣੀ ਅੰਦਰ ਜਾ ਕੇ ਕਿ ਯਾਰ ਜਿਹੜੇ ਘਰ ਮਤਲਬ ਘਰ ਇੱਕ ਵਾਰੀ ਚ ਪੈਂਦਾ, ਮਤਲਬ ਇੱਕ ਵਾਰੀ ਚ ਪੈਂਦਾ ਉਹ ਘਰ ਮੈਨੂੰ ਲੱਗਦਾ ਤਹਿਸ ਨਹਿਸ ਸਾਰੇ ਹੋ ਗਏ।
ਹਾਂਜੀ ਹਾਂਜੀ। ਹਾਂ ਹਾਂ ਬਾਈ ਯਾਰ। ਹੂੰ। ਹਾਂ ਯਾਰ, ਛੱਡ ਕੇ ਆਉਣ ਨੂੰ ਤਾਂ ਨਹੀਂ ਜੀਅ ਕਰਦਾ। ਹੁਣ ਉਹ ਦੋ ਮਾਵਾਂ ਸੀਗੀਆਂ ਨਾ, ਤੇ ਉਹ ਮਤਲਬ ਹਰੇਕ ਗੱਲ ਤੇ ਅੱਖ ਭਰ ਲੈਂਦੀਆਂ ਸੀ ਵਿਚਾਰੀਆਂ ਨਾ, ਤੇ ਬਹੁਤ ਭਾਵੁਕ ਹੋਈਆਂ, ਤੇ ਜੀ ਤਾਂ ਨਹੀਂ ਕਰਦਾ ਵੀ ਉਹਨਾਂ ਨੂੰ ਛੱਡ ਕੇ ਆਈਏ ਨਾ, ਪਰ ਹੁਣ ਉਹ ਕਹਿੰਦੇ ਆਪਦੇ ਘਰ ਅਸੀਂ ਛੱਡ ਕੇ ਨਹੀਂ ਆਉਣੇ ਹਨਾ।
ਹੂੰ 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 ਹੂੰ
ਤੇ ਇੱਕ ਘਰ ਉਹਦੇ ਨਾਲ ਦਾ ਡੁੱਬ ਗਿਆ ਸੀਗਾ, ਤੇ ਦੂਜੇ ਘਰੇ ਉਹ ਰਹਿ ਰਹੀਆਂ ਸੀਗੀਆਂ, ਦਰਾਣੀ ਜਠਾਣੀ ਸੀ ਆਪਸ 'ਚ ਨਾ।
ਹੂੰ ਹੂੰ ਹੂੰ
ਤੇ ਜਿਹੜਾ ਜ਼ਰੂਰੀ ਸਮਾਨ ਸੀ ਉਹਨਾਂ ਨੇ ਚਲੋ ਇੱਕ ਘਰ 'ਚ ਕੱਢ ਕੇ ਰੱਖ ਲਿਆ ਜਿਹੜੇ 'ਚ ਨਹੀਂ ਪਾਣੀ ਚੜ੍ਹਿਆ ਹੋਇਆ ਸੀ ਹਨਾ।
ਹੂੰ
ਤੇ ਹੁਣ ਉੱਥੇ ਜਾ ਕੇ ਆਇਆ, ਉਹ ਕਹਿੰਦੇ ਚਾਹ ਪੀ ਕੇ ਜਾਓ, ਫਿਰ ਚਾਹ ਪੀ ਕੇ ਗੱਲਾਂ ਕਰੀਆਂ ਵਿਚਾਰਿਆਂ ਨੇ ਨਾ।
ਹਾਂ
ਤੇ ਫਿਰ ਉਹਨੇ ਦੱਸਿਆ ਐਮ ਏ ਕੀਤੀ ਹੋਈ ਸੀ ਮਾਤਾ ਦੀ ਹਨਾ, ਤੇ ਕਹਿੰਦੀ ਮੈਂ ਬਹੁਤ ਪੜ੍ਹੀ ਲਿਖੀ ਹਾਂ ਪੁੱਤ, ਟੀਚਰ ਹਾਂ ਨਾ।
ਅੱਛਾ ਹਾਂ
ਤੇ ਬਹੁਤ ਯਾਰ ਮਤਲਬ ਮਹਿਸੂਸ ਹੁੰਦਾ। ਤੇ ਦੂਜੀ ਗੱਲ ਉਹ ਕਹਿੰਦੇ ਵੀ ਹੁਣ ਤਾਂ ਸਾਨੂੰ ਆਦਤ ਹੀ ਪੈ ਗਈ ਵੀ ਤੇਈ ਦੇ ਵਿੱਚ ਵੀ ਸੱਠ ਸੱਤਰ ਦਿਨ ਲੱਗੇ ਪਾਣੀ ਸੁੱਕਣ ਨੂੰ ਹਨਾ, ਤੇ ਹੁਣ ਫੇਰ ਤੇ ਆਪਣਾ ਡੰਗਰ ਉਹਨਾਂ ਦੇ ਵਿਚਾਰਿਆਂ ਦੇ ਇੱਥੇ ਨੇ ਸਾਰੇ, ਤੇ ਉਹਨਾਂ ਨੂੰ ਚਲੋ ਆ ਕੇ ਇੱਧਰ ਨਾ ਪਾਉਂਦੇ ਨੇ ਉਹ, ਆਪਦਾ ਚਾਰਾ ਹੋ ਗਿਆ ਨਾ ਤੇ ਹੋਰ ਕੱਖ ਕੰਡਾ।
ਹੂੰ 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 ਹੂੰ
ਤੇ ਬਹੁਤ ਯਾਰ ਮਤਲਬ ਦੋ ਕੁੱਤੇ ਸੀ ਛੱਤ ਤੇ, ਉਹ ਕੋਈ ਛੱਡ ਕੇ ਗਿਆ ਹੋਇਆ ਸੀ, ਸ਼ਾਇਦ ਰਾਖੀ ਲਈ ਛੱਡ ਕੇ ਗਿਆ ਸੀਗਾ, ਪਰ ਅਸੀਂ ਜਾ ਕੇ ਉਹਨਾਂ ਨੂੰ ਪਾ ਕੇ ਆਏ ਖਾਣ ਨੂੰ ਬਿਸਕੁਟ।
ਹੂੰ ਹੂੰ ਹੂੰ
ਤੇ ਉਹ ਫਿਰ ਡਰ ਜਿਹਾ ਲੱਗਦਾ ਸੀਗਾ ਵੀ ਵੱਢ ਨਾ ਲੈਣ, ਤੇ ਹੁਣ ਉਹ ਵੀ ਨਾਲ ਆਉਣ ਨੂੰ ਤਾਂ ਉਹਨਾਂ ਦਾ ਵੀ ਜੀਅ ਕਰਦਾ ਹੀ ਵਿਚਾਰਿਆਂ ਦਾ ਨਾ।
ਹੂੰ ਬਿਲਕੁਲ। ਹੂੰ।
ਤੇ ਮਹਿਸੂਸ ਹੋ ਹੀ ਰਿਹਾ ਯਾਰ। ਆਹ ਹੁਣ ਦੇਖ ਲਓ ਤੁਸੀਂ, ਲੱਗਦਾ ਤੁਹਾਨੂੰ ਇੱਥੇ ਕੋਈ ਵਸੋਂ ਹੋਊਗੀ ਵੀ ਹੁਣ ਆਹ ਘਰਾਂ 'ਚ ਵਸੋਂ ਹੋਊਗੀ ਜਾਂ ਇੱਥੇ ਫਸਲਾਂ ਹੋਣਗੀਆਂ?
ਬਿਲਕੁਲ। ਹਾਂ।
ਤੇ ਹੁਣ ਮਤਲਬ ਦੇਖ ਕੇ ਐਂ ਯਕੀਨ ਹੀ ਨਹੀਂ ਹੁੰਦਾ ਹੈਗਾ ਵੀ ਇਹ ਲੋਕ ਵੀ ਜਿਉਰੇ ਨੇ ਯਾਰ ਹਨਾ ਵਿਚਾਰੇ।
ਬਿਲਕੁਲ। ਪਰ ਜਿਵੇਂ ਆਹੀ ਆਏ ਸਾਲ ਆਹੀ ਹਾਲ।
ਆਏ ਸਾਲ ਆਏ, ਹਾਂ ਆਏ ਸਾਲ ਇਹੀ ਹੁੰਦਾ ਯਾਰ ਵਿਚਾਰਿਆਂ ਨਾਲ।
ਹੂੰ।
ਹਾਂ
ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਸਾਨੂੰ ਚਾਹ ਪੁੱਛੀ ਗਈ ਹੈ ਨਾ, ਇਹ ਅਕਸਰ ਦੇਖਿਆ ਗਿਆ ਕਿ ਸਾਡੇ ਨਾਲ ਚ ਮਹਿਮਾਨ ਨਵਾਜ਼ੀ ਨਹੀਂ ਜਾਂਦੀ, ਆਪ ਇੰਨੇ ਦੁੱਖ ਦੇ ਵਿੱਚ ਆ, ਜੇ ਕੋਈ ਵੀ ਕਿਸ਼ਤੀ ਲੈ ਕੇ ਜਾਂ ਤਾਂ ਉਹਨੂੰ ਕਹਿੰਦੇ ਕਿ ਆਓ ਯਾਰ ਚਾਹ ਬਣਾਉਣੇ ਆ, ਚਾਹ ਪੀ ਕੇ ਜਾਇਓ ਪਹਿਲਾਂ।
ਹਾਂ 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 ਉਹਨਾਂ ਨੇ ਬੁਲਾ ਕੇ ਸਪੈਸ਼ਲੀ ਸਾਨੂੰ, ਅਸੀਂ ਵੀ ਕਿਹਾ ਨਾਲੇ ਵੀ ਅਸੀਂ ਰਾਸ਼ਨ ਨਾ ਦੇਣ ਆਇਆ, ਤੇ ਆਪਣਾ ਚਲੋ ਉਹਨਾਂ ਨੇ ਥੋੜ੍ਹਾ ਬਹੁਤ ਜਿੰਨਾ ਲੋੜੀਂਦਾ ਸੀ ਉਹ ਵੀ ਲਿਆ।
ਹਾਂ। ਹੂੰ।
ਇੱਕ ਇਹ ਵੀ ਗੱਲ ਆ ਵੀ ਹੁਣ ਇੱਥੇ ਸੀਗਾ ਆਪਣਾ ਵਿਚਾਰੀਆਂ ਨੇ, ਉਹਨਾਂ ਨੇ ਮਾਤਾਵਾਂ ਨੇ ਨਾ ਵੀ ਕੋਈ ਜ਼ਿਆਦਾ ਨਹੀਂ ਵੀ ਸਾਨੂੰ ਇੰਨਾ ਨਹੀਂ ਪੁੱਤ, ਸਾਨੂੰ ਜਿੰਨੀ ਲੋੜ ਆ ਨਾ, ਬਾਕੀ ਸਾਡੇ ਕੋਲ ਹੈਗਾ।
ਹੂੰ।
ਕਹਿੰਦੀ ਆਟਾ ਤਾਂ ਦਿਓ ਨਾ, ਹੈਗਾ ਸਾਡੇ ਕੋਲ ਨਾ, ਖੰਡ ਦੇ ਦਿਓ ਚੱਲ ਨਾ।
ਹੂੰ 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 ਹੂੰ।
ਤੇ ਹਾਂ ਯਾਰ ਮੈਨੂੰ ਲੱਗਦਾ ਬਾਕੀ ਇਹ ਸਾਡੇ ਬਲੱਡ 'ਚ ਹੀ ਆ ਵੀ ਇੰਨੀਆਂ ਜਿਹੀਆਂ ਔਕੜਾਂ 'ਚੋਂ, ਇੰਨੀਆਂ ਜਿਹੀਆਂ ਮੁਸੀਬਤਾਂ 'ਚੋਂ ਬਹੁਤ ਬਾਅਦ 'ਚ ਆ ਕੇ ਬੌੜਦੀਆਂ ਨੇ ਹਨਾ ਵੀ ਸਰਕਾਰਾਂ ਵੀ ਹੋਰ ਵੀ ਚੀਜ਼ਾਂ, ਆਪ ਹੀ ਅਸੀਂ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ ਹਾਂ, ਇੱਦਾਂ ਦੀਆਂ ਮੁਸੀਬਤਾਂ 'ਚੋਂ ਨਿਕਲੇ ਆਉਂਦੇ ਹਾਂ ਨਾ।
ਹੂੰ। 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 ਹੂੰ।
ਅਤੇ ਇਹ ਸਾਡੇ ਖੂਨ 'ਚ ਹੀ ਆ, ਬਲੱਡ 'ਚ ਹੀ ਆ।
ਹੂੰ।
ਜੇ ਮੰਨ ਲਾ ਮਹਾਰਾਜ ਦਾ ਸਿਧਾਂਤ ਆ ਵੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਹੂੰ।
ਅਤੇ ਆਪ ਨੂੰ ਹੁਣ ਕੋਈ ਵੀ ਬੰਦਾ ਲਾ ਲਓ, ਚੱਲ ਅਸੀਂ ਆ ਗਏ ਉਰੇ ਹੈ ਨਾ, ਜਾਂ ਹੋਰ ਕੋਈ ਵੀ ਕਲਾਕਾਰ ਆ, ਕੋਈ ਵੀ ਬੰਦਾ ਜਦੋਂ ਰਾਤ ਨੂੰ ਬੈਠਾ ਆਪਦਾ ਫੋਨ ਦੇਖਦਾ, ਜਦੋਂ ਉੱਤੇ ਕੋਈ ਵੀਡੀਓ ਆਉਂਦੀ ਆ ਕਿਸੇ ਦੀ, ਤਾਂ ਉਹਨੂੰ ਮਹਿਸੂਸ ਤਾਂ ਹੁੰਦਾ ਨਾ ਘਰੇ ਬੈਠੇ ਨੂੰ ਵੀ ਯਾਰ ਮੈਂ ਪਿਆ ਆਰਾਮ ਨਾਲ ਹੈ ਨਾ, ਉੱਥੇ ਬਹੁਤ ਲੋਕ ਨੇ ਜਿਨ੍ਹਾਂ ਨੂੰ ਸਾਡੀ ਲੋੜ ਆ, ਫਿਰ ਕਿਉਂ ਨਾ ਜਾਈਏ।
ਹੂੰ। ਬਿਲਕੁਲ। ਹੂੰ। ਹੂੰ।
ਮੈਨੂੰ ਲੱਗਦਾ ਵੀ ਹਰੇਕ ਬੰਦਾ ਆ ਹੀ ਰਿਹਾ ਆਪਦੇ ਢੰਗ ਤਰੀਕੇ ਨਾਲ, ਹਰੇਕ ਬੰਦਾ ਹੈਲਪ ਕਰ ਰਿਹਾ।
ਹੂੰ। ਹੂੰ। ਹੂੰ।
ਕੋਈ ਜੇ ਬਾਹਰ ਆ ਕਲਾਕਾਰ, ਉਹ ਵੀ ਵਿਚਾਰਾ ਉੱਥੋਂ ਚਲੋ ਵੀ ਪੈਸੇ ਭੇਜ ਸਕਦਾ, ਪੈਸੇ ਭੇਜ ਰਿਹਾ।
ਹੂੰ।
ਜਦੋਂ ਜਿਹੜਾ ਬੰਦਾ ਪੰਜਾਬ 'ਚ ਅਵੇਲੇਬਲ ਆ, ਉਹ ਪੰਜਾਬ 'ਚ ਆ ਰਿਹਾ ਨਾ ਇੱਥੇ ਲੋਕਾਂ ਕੋਲ।
ਹੂੰ।
ਸੋ ਮੈਨੂੰ ਲੱਗਦਾ ਵੀ ਇਹ ਸਾਡਾ ਸਿਧਾਂਤ ਹੀ ਆ ਯਾਰ ਮਹਾਰਾਜ ਦਾ।
ਪਰ ਮਤਲਬ ਜਿਵੇਂ ਤੁਹਾਡੇ ਗੀਤਾਂ 'ਚ ਵੀ ਗੱਲ ਹੁੰਦੀ ਹੈ ਵੀ ਅਕਾਲ ਪੁਰਖ ਵੀ ਇੱਕ ਇਹਨਾਂ ਦੇ ਨਾਲ ਆ ਜਿਹੜਾ ਡੋਲਣ ਨਹੀਂ ਦਿੰਦਾ ਇਹਨਾਂ ਨੂੰ, ਹੈਨਾ?
ਹੂੰ। ਹਾਂ ਸਹੀ ਗੱਲ ਆ ਵੀ ਮਹਾਰਾਜ ਹੁਣ ਆਹ ਤਾਂ ਦੇਖ ਲਓ ਯਾਰ ਗੱਲ ਵੀ ਇਹ ਤਾਂ ਮੈਨੂੰ ਲੱਗਦਾ ਮੁਸੀਬਤ ਆਉਂਦੀ ਆ ਜਿਹੜੀ ਵਾਰ-ਵਾਰ ਮੁਸੀਬਤ ਆਉਂਦੀ ਆ ਨਾ, ਤੇ ਉਹਦੇ ਲਈ ਹਮੇਸ਼ਾ ਤਿਆਰ ਰਹਿਣਾ।
ਬਿਲਕੁਲ। ਹੂੰ।
ਤੇ ਮੈਂਟਲੀ ਉਹ ਤਾਂ ਤਿਆਰ ਨੇ, ਆਪਾਂ ਨੂੰ ਆਪਾਂ ਭਾਵੁਕ ਜ਼ਿਆਦਾ ਹੁੰਦੇ ਆ ਜਾ ਕੇ, ਆਪਾਂ ਨੂੰ ਹੁੰਦਾ ਵੀ ਯਾਰ ਇਹ ਸਟੱਕ ਨੇ ਵੀ ਹੁਣ ਕੀ ਕਰੀਏ ਕੀ ਨਾ ਕਰੀਏ ਨਾ, ਉਰੇ ਹੱਥਾਂ ਪੈਰਾਂ 'ਚ ਆਉਂਦੇ ਆਪਾਂ ਜਾ ਕੇ ਨਾ।
ਹੂੰ। ਬਿਲਕੁਲ। ਹੂੰ।
ਪਰ ਉਹ ਲੋਕ ਤਾਂ ਯਾਰ ਮਤਲਬ ਕਿੰਨੇ ਸਿਰੜੀ ਲੋਕ ਨੇ ਯਾਰ ਹਨਾ।
ਹੂੰ।
ਹੁਣ ਜਿਵੇਂ ਇੱਥੇ ਪਿੱਛੇ ਆ ਰਹੇ ਸੀ ਅਸੀਂ ਹਨਾ, ਇੱਕ ਕੋਈ ਸੱਜਣ ਕਹਿ ਰਿਹਾ ਸੀਗਾ, ਕਹਿੰਦਾ ਬਾਈ ਸਾਡੇ ਕਨੀ ਤਾਂ ਯਾਰ ਵੀ ਆਉਂਦੀ ਰਹਿੰਦੇ ਨੇ ਹੜ੍ਹ, ਵੀ ਤੁਹਾਡਾ ਕਿਹੜਾ ਏਰੀਆ ਨਾ। ਤੇ ਮੈਂ ਕਿਹਾ ਵੀਰੇ ਮੇਰਾ ਮਾਲਵਾ ਭਾਵੇਂ, ਮੈਂ ਕਿਹਾ ਪਰ ਯਾਰ ਵੀ ਜੇ ਜੇ ਪੰਜਾਬ ਦੇ ਉਜਾੜੇ ਦੀ ਗੱਲ ਆ, ਪੰਜਾਬ 'ਚੋਂ ਤਾਂ ਫਿਰ ਜੇ ਮਾੜਾ ਮੋਟਾ ਟੋਟਾ ਵੀ ਉੱਜੜੂਗਾ ਤਾਂ ਪੰਜਾਬ ਹੀ ਉੱਜੜੂਗਾ, ਤੁਸੀਂ ਵੀ ਸਾਡੇ ਹੀ ਹੋ।
ਹੂੰ। ਹਾਂ।
ਮੈਂ ਕਿਹਾ ਐਂ ਤਾਂ ਕੁਛ ਨਹੀਂ ਹੁੰਦਾ ਹੁੰਦਾ ਨਾ।
ਹੂੰ।
ਹੁਣ ਉੱਧਰੋਂ ਟਰਾਲੀਆਂ ਭਰ ਭਰ ਕੇ, ਟਰੈਕਟਰ ਭਰ ਭਰ ਕੇ, ਟਰੱਕ ਭਰ ਭਰ ਕੇ ਅਨਾਜ ਦੇ ਆ ਰਹੇ ਨੇ ਇੱਥੇ।
ਹੂੰ।
ਅਸੀਂ ਅੱਜ ਦਿਨੇ ਗੱਲ ਕਰੀ ਜਾਂਦੇ ਸੀਗੇ, ਇੱਧਰ ਪਿੱਛੇ ਕਹਿੰਦੇ ਵੀ ਤਿੰਨ ਸੌ ਟਰੱਕ ਰਾਤ ਇਕੱਠਾ ਆਇਆ ਅਨਾਜ ਦਾ।
ਬਿਲਕੁਲ।
ਉਹ ਹੁਣ ਚਲੋ ਉਹਨਾਂ ਨੇ ਘਰਾਂ ਘਰਾਂ ਨੂੰ ਵਾਪਸ ਮੁੜਨਾ ਸੀ, ਉੱਥੇ ਹੀ ਲਾ ਕੇ ਉਹ ਵਗ ਗਏ ਨਾ।
ਹੂੰ।
ਤੇ ਵੀ ਅਨਾਜ ਦੀ ਹੁਣ ਇੰਨੀ ਬਹੁਤਾਤ ਹੋ ਰਹੀ ਆ ਉਰੇ ਹੈ ਨਾ, ਤੇ ਵੀ ਖਾਣ ਵਾਲੇ ਰਸਦਾਂ ਦੀ, ਅਨਾਜ ਦੀ ਹੈ ਨਾ।
ਹੂੰ।
ਸੋ ਮੈਨੂੰ ਲੱਗਦਾ ਵੀ ਹੈਗਾ ਸਾਡੇ ਬਲੱਡ 'ਚ ਇਹ ਚੀਜ਼।
ਹੂੰ।
ਹਾਂ
ਪਰ ਇਹ ਕਿਉਂਕਿ ਮੈਨੂੰ ਲੱਗਦਾ ਸਾਡੇ ਵਾਲੇ ਆਪਸ ਡੋਲਣ ਵੀ ਨਹੀਂ ਦਿੰਦੇ, ਇਹ ਵੀ ਅੱਜ ਮੈਂ ਅੰਦਰ ਜਾ ਕੇ ਵੀ ਗੱਲ ਕਰਦੇ, ਉਹ ਕਹਿੰਦੇ ਕਿ ਸਾਨੂੰ ਪਤਾ ਕਿ ਸਾਡੇ ਪਿੱਛੇ ਸਾਡੇ ਭਰਾ ਖੜਾ।
ਹਾਂ
ਜਿਵੇਂ ਤੁਸੀਂ ਵੀ ਗੱਲ ਕਰੀ ਜਾਵੇ, ਤਿੰਨ ਸੌ ਰਸ ਦਾ ਟਰਾਲਾ ਇੱਧਰ ਵੀ ਦੇਖਦੇ ਤਾਂ ਲਾਈਨ ਲੱਗ ਜਾਂਦੀ ਵੀ ਸਾਡੇ ਪਿੱਛੇ ਯਾਰ ਸਾਨੂੰ ਖੜਿਆ ਸਾਂਭ ਲੈਣਗੇ, ਕੋਈ ਗੱਲ ਨਹੀਂ।
ਹਾਂ ਹਾਂ ਬਿਲਕੁਲ ਬਿਲਕੁਲ ਬਾਈ, ਬਿਲਕੁਲ ਹਾਂ। ਤੇ ਬਾਕੀ ਫੇਰ ਵੀ ਚਲੋ ਸਾਨੂੰ ਮੈਨੂੰ ਬਹੁਤ ਸੁਨੇਹੇ ਆਉਂਦੇ ਨੇ ਆਪਦੇ ਮਤਲਬ ਅਕਾਊਂਟਾਂ 'ਤੇ ਨਾ, ਜਾਂ ਹੋਰ ਵੀ ਜਿਵੇਂ ਇਹ ਕਲਗੀਧਰ ਟਰਸਟ ਤੋਂ ਨੇ, ਬੜੂ ਸਾਹਿਬ ਤੋਂ ਬਾਈ ਹੋਣੀ ਹੈ ਨਾ, ਇਹਨਾਂ ਦੇ ਨਾਲ ਹੀ ਮੈਂ ਸੇਵਾ ਕਰ ਰਿਹਾ ਦੋ ਤਿੰਨ ਦਿਨ ਤੋਂ ਨਾ। ਤੇ ਬਾਕੀ ਆਪਣਾ ਸਤਲੁਜ ਵਾਲੇ ਨੇ, ਮਿਸਲ ਸਤਲੁਜ ਵਾਲੇ ਮੁੰਡੇ ਨਾ, ਸਾਰੀ ਰਲ ਕੇ ਬਹੁਤ ਵਧੀਆ ਸੇਵਾ ਕਰ ਰਹੇ ਨੇ। ਤੇ ਸਾਰਿਆਂ ਨੂੰ ਬੇਨਤੀ ਇਹ ਕਰਦੇ ਆ ਵੀ ਕਈ ਵਾਰੀ ਸਾਡੇ ਕੋਲ ਤਰੀਕਾਕਾਰ ਨਹੀਂ ਹੁੰਦਾ ਵੀ ਅਸੀਂ ਮਦਦ ਕਿਵੇਂ ਕਰੀਏ। ਹੁਣ ਜਿਵੇਂ ਮੈਨੂੰ ਬਹੁਤ ਸੁਨੇਹੇ ਆਉਂਦੇ ਨੇ ਵੀ ਭਾਈ ਅਸੀਂ ਪੈਸਾ ਟੋਕਰ ਕਿੱਥੇ ਭੇਜੀਏ ਜਾਂ ਆਪ ਕਿੱਥੇ ਆਈਏ ਨਾ। ਵੀ ਤੁਸੀਂ ਮੈਨੂੰ ਇਹ ਆ ਵੀ ਜਿਹੜੀਆਂ ਸੰਸਥਾਵਾਂ ਤੁਹਾਨੂੰ ਲੱਗ ਰਿਹਾ ਗਰਾਊਂਡ ਲੈਵਲ ਤੇ ਕੰਮ ਕਰ ਰਹੀਆਂ ਨੇ, ਤੇ ਉਹਨਾਂ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ, ਉਹਨਾਂ ਨੂੰ ਰਾਸ਼ਨ ਪਾਣੀ ਭੇਜ ਦਿਓ ਜੇ ਆਪ ਤੁਸੀਂ ਆਪਦੀ ਅਵੇਲੇਬਿਲਟੀ ਹੈਗੀ ਆ। ਜਿਵੇਂ ਹੁਣ ਇੱਥੇ ਸੇਵਾਦਾਰਾਂ ਦੀ ਵੱਡੀ ਮੁੱਖ ਲੋੜ ਆ, ਹੁਣ ਅਸੀਂ ਕਿਸ਼ਤੀਆਂ ਦੀ ਤਾਂ ਚੱਲ ਹਾਂ ਲੋੜ ਹੀ ਆ ਕਿਸ਼ਤੀਆਂ ਦੀ, ਤੇ ਬਾਕੀ ਸੇਵਾਦਾਰਾਂ ਦੀ ਬਹੁਤ ਮੁੱਖ ਲੋੜ ਆ। ਸਾਨੂੰ ਉੱਥੇ ਮਹਿਸੂਸ ਹੋਇਆ ਵੀ ਹੁਣ ਜਿੰਨੇ ਜਾਣੇ ਹੋਣ, ਜਿੰਨੀਆਂ ਕਿਸ਼ਤੀਆਂ ਹੋਣ ਤੇ ਪਹੁੰਚਾ ਹੀ ਸਕਦੇ ਆ। ਕਿਉਂਕਿ ਹੁਣ ਰਾਤ ਨੂੰ ਬਾਈ ਇਹ ਆ ਵੀ ਸਾਨੂੰ ਇੱਕ ਘਰ ਦਾ ਪਤਾ ਲੱਗਿਆ, ਫਿਰ ਅਸੀਂ ਫੋਨ ਤੇ ਉਹਦਾ ਪੁੱਛ ਲਿਆ ਉਹਨਾਂ ਨੂੰ, ਉਹ ਕਹਿੰਦੇ ਸਾਨੂੰ ਅੱਜ ਦਾ ਸਮਾਨ ਤਾਂ ਚੱਲ ਆ ਗਿਆ ਨਾ, ਤੇ ਦਵਾਈ ਬੂਟੀ ਚਾਹੀਦੀ ਸੀ ਉਹ ਵੀ ਆ ਗਈ ਹੈ ਨਾ, ਹੁਣ ਕੱਲ੍ਹ ਨੂੰ ਚੱਲ ਉਹਨਾਂ ਕੋਲ ਵਗ ਜਾਂਗੇ। ਪਰ ਇਹ ਸੀਗਾ ਵੀ ਆਪਣਾ ਜੇ ਹੁਣ ਸਾਧਨ ਜ਼ਿਆਦੇ ਹੋਣ ਤਾਂ ਇਕੱਲੇ ਇਕੱਲੇ ਜਣੇ ਤੱਕ ਪਹੁੰਚਿਆ ਜਾ ਸਕਦਾ ਨਾ। ਤੇ ਉਹਨਾਂ ਨਾਲ ਹੁਣ ਸਾਡੀ ਗੱਲ ਹੋ ਗਈ ਸੀ, ਪਰ ਜਿਹੜੇ ਘਰ 'ਚ ਅਸੀਂ ਸੀ ਉੱਥੋਂ ਤਿੰਨ ਚਾਰ ਕਿਲੋਮੀਟਰ ਸੀ ਹੈ ਨਾ। ਫਿਰ ਇਹ ਆਪਣਾ ਬਲਕਾਰ ਦਾ ਤਜਰਬਾ ਹੈਗਾ ਮੁੰਡੇ ਦਾ ਉਹਦਾ ਨਾ, ਤੇ ਉਹ ਕਹਿੰਦਾ ਵੀ ਬਾਈ ਫਿਰ ਆਪਾਂ ਨੂੰ ਵਾਪਸ ਮੁੜਨਾ ਔਖਾ ਹੋ ਜਾਊਗਾ ਨਾ, ਕਿਉਂਕਿ ਉਹ ਪਿੱਛੇ ਉਹਦੇ ਫਸ ਜਾਂਦੀ ਹੈ ਨਾ ਜੀਰੀ ਤੇ ਉਹਦੇ ਮੋਟਰ 'ਚ ਨਾ, ਤੇ ਫਿਰ ਉਹ ਖੜ੍ਹ ਜਾਂਦੀ ਹੈ ਕਿਸ਼ਤੀ ਨਾ, ਕਿੰਨਾ ਕਿੰਨਾ ਚਿਰ ਖੜ੍ਹੀ ਰਹਿੰਦੀ ਹੈ।
ਬਿਲਕੁਲ, ਹਾਂ ਬਿਲਕੁਲ। ਜਾ ਕੇ ਜਿਵੇਂ ਤੁਸੀਂ ਗੱਲਾਂ ਕੀਤੀਆਂ ਤਾਂ ਇਹ ਵੀ ਜਨੂਨ ਸਮਝਿਆ, ਜਿਵੇਂ ਤੁਸੀਂ ਗੱਲ ਕਰੀ ਵੀ ਤੇਈ ਦੇ ਵਿੱਚ ਆਏ, ਇਹ ਇਹ ਪ੍ਰਪੇਅਰ ਨੇ ਭਾਵੇਂ, ਪਰ ਫਿਰ ਵੀ ਹਰ ਸਾਲ ਡਿੱਗਦੇ ਨੇ, ਹਰ ਸਾਲ ਉੱਠਦੇ ਨੇ, ਵੀ ਐਸਾ ਕਿਹੜਾ ਜਨੂਨ ਆ ਜਿਹੜਾ ਨਹੀਂ ਡੋਲਣ ਦਿੰਦਾ, ਡਿੱਗਣ ਦਿੰਦਾ?
ਮੈਂ ਤੁਹਾਨੂੰ ਕਿਹਾ ਵੀ ਆਪਣੇ ਬਲੱਡ 'ਚ ਹੀ ਆ ਬਾਈ ਆਪਣਾ।
ਹਾਂ
ਹੁਣ ਕੋਈ ਵੀ ਉੱਥੇ ਅੰਦੋਲਨ ਸੀਗਾ ਦੋ ਸਾਲ ਹਨਾ, ਤੇ ਜੇ ਕਿਸੇ ਹੋਰ ਕਮਿਊਨਿਟੀ ਨਾਲ ਗੱਲ ਕਰ ਲਈਏ, ਇੱਕ ਮੈਂ ਹੁਣ ਪਿੱਛੇ ਯੂਰਪ ਘੁੰਮਣ ਗਿਆ ਨਾ, ਬਹੁਤ ਦੇਸ਼ਾਂ 'ਚ ਨਾ, ਉੱਥੇ ਕੁਝ ਲੋਕਾਂ ਨਾਲ ਮੈਂ ਗੱਲ ਕਰੀ ਹੈ ਨਾ ਵੀ ਉਹ ਵੀ ਤੰਗ ਨੇ ਸਰਕਾਰਾਂ ਤੋਂ, ਉਹਨਾਂ ਦੇ ਲੜਨ ਦੇ ਜਜ਼ਬੇ ਦੀ ਗੱਲ ਕਰੀਏ ਨਾ, ਫਿਰ ਉਦੋਂ ਮੈਨੂੰ ਲੱਗਦਾ ਹੁੰਦਾ ਵੀ ਅਸੀਂ ਬਹੁਤ ਭਾਗਾਂ ਵਾਲੇ ਹਾਂ ਵੀ ਜਿਹੜਾ ਸਾਡੀਆਂ ਰਗਾਂ 'ਚ ਸਿੱਖੀ ਸਪਿਰਿਟ ਦੌੜਦੀ ਆ ਨਾ ਜਿਹੜੀ, ਉਹ ਉਹਦੇ ਕਰਕੇ ਅਸੀਂ ਬਹੁਤ ਭਾਗਾਂ ਵਾਲੇ ਹਾਂ।
ਹੂੰ
ਕਿਉਂਕਿ ਸਾਨੂੰ ਐਗਜ਼ਾਮਪਲਾਂ ਇਹੀਆਂ ਜਿਹੀਆਂ ਦਿੱਤੀਆਂ ਗਈਆਂ ਜਦੋਂ ਅਸੀਂ ਬਹੁਤ ਛੋਟੇ ਹੁੰਦੇ ਸੀਗੇ ਸਿੰਘ ਸ਼ਹੀਦਾਂ ਦੀਆਂ ਨਾ। ਹੁਣ ਜਿਹਨਾਂ ਨੂੰ ਆਰਿਆਂ ਨਾਲ ਹੀ ਚੀਰਿਆ ਗਿਆ, ਉਦੋਂ ਵੱਡੀ ਮੁਸੀਬਤ ਤਾਂ ਕੁਝ ਨਹੀਂ ਹੋ ਸਕਦੀ ਹੈ ਨਾ। ਜਦੋਂ ਉਹ ਚੀਜ਼ਾਂ ਨੂੰ ਮਹਿਸੂਸ ਕਰਦੇ ਹਾਂ ਵੀ ਉਹ ਅਸੀਂ ਉਹਨਾਂ ਦੇ ਵਾਰਸ ਹਾਂ, ਉਦੋਂ ਇਹ ਮਹਿਸੂਸ ਹੁੰਦਾ ਵੀ ਨਹੀਂ ਯਾਰ ਵੀ ਲੜਾਂਗੇ, ਇਹ ਕਿੱਡੀ ਗੱਲ ਆ ਨਾ। ਉਦੋਂ ਲੜੇ ਆ, ਹੁਣ ਲੜਦੇ ਹਾਂ, ਤੇ ਮੈਨੂੰ ਲੱਗਦਾ ਮੁਸੀਬਤਾਂ ਦੇ ਤਾਂ ਦਰਵਾਜ਼ੇ ਖੁੱਲ੍ਹੇ ਹੀ ਰਹਿੰਦੇ ਨੇ ਪੰਜਾਬ ਕਨੀ ਤਾਂ ਯਾਰ।
ਪਰ ਮੈਨੂੰ ਇੱਕ ਗੱਲ ਹੋਰ ਵੀ ਲੱਗਦੀ ਹੈ, ਜਿਵੇਂ ਤੁਸੀਂ ਜਥੇਬੰਦ ਸੰਸਥਾਵਾਂ ਦੀ ਗੱਲ ਕਰੀ, ਸੰਸਥਾਵਾਂ ਖੜੀਆਂ, ਪਰ ਮੈਨੂੰ ਲੱਗਦਾ ਸਰਕਾਰ ਜੇਕਰ ਸ਼ਾਇਦ ਆਪਦਾ ਜ਼ਿੰਮਾ ਸਮਝਦੀ, ਜਿਵੇਂ ਤੁਸੀਂ ਕਿਹਾ ਵੀ ਤੇਈ ਦੇ ਵਿੱਚ ਆਪਾਂ ਗੱਲ ਕੀਤੀ, ਆਏ ਵਾਰ-ਵਾਰ ਹੜ੍ਹ ਆਉਂਦੇ ਨੇ, ਤਾਂ ਮੈਨੂੰ ਲੱਗਦਾ ਸ਼ਾਇਦ ਇਹਨਾਂ ਨੂੰ ਡੁੱਬਣਾ ਨਾ ਪੈਂਦਾ ਜੇ ਸਰਕਾਰਾਂ ਆਪਦਾ ਜ਼ਿੰਮਾ ਸਮਝਦੀਆਂ।
ਸਰਕਾਰਾਂ ਦਾ ਯਾਰ ਹੁਣ ਸੈਂਟਰ ਚੱਲ ਆਪਾਂ ਨੂੰ ਕਿਹੜਾ ਕੋਈ ਉਹ ਆ ਕਿਸੇ ਦਾ ਨਾ। ਹੁਣ ਤੂੰ ਹਿਸਾਬ ਲਾ ਲਾ ਵੀ ਆਪਣਾ ਲੜਨ ਮਰਨ ਨੂੰ ਆਪਾਂ ਹੁਣ ਪਿੱਛੇ ਜੰਗ ਲੱਗੀ ਸੀ ਨਾ, ਉਦੋਂ ਵੀ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈਗੀ, ਆਮ ਲੋਕ ਆਪਾਂ ਹੀ ਤੰਗ ਹੋਏ ਸਾਰੇ ਲੋਕ ਨਾ।
ਹੂੰ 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 ਮਤਲਬ ਮਰਦਾ ਪੰਜਾਬ ਹੀ ਆ, ਚਾਹੇ ਇੱਧਰਲਾ ਮਰੇ ਉੱਧਰਲਾ ਮਰੇ।
ਹੁਣ ਅੱਜ ਇੱਥੇ ਆ ਪੰਜਾਬ ਨੂੰ ਲੈ ਕੇ, ਹਾਂ ਹਾਂ ਸੱਤ ਅੱਠ ਦਿਨ ਹੋ ਗਏ ਵੀ ਲੋਕ ਬਿਲਕ ਰਹੇ ਨੇ, ਬੁਰਾ ਹਾਲ ਆ, ਤੇ ਕੋਈ ਵੀ ਬਿਆਨ ਨਹੀਂ ਆਉਂਦਾ ਯਾਰ। ਮਤਲਬ ਕਿੱਡੀ ਸ਼ਰਮ ਵਾਲੀ ਗੱਲ ਆ, ਮਤਲਬ ਇਹ ਤਾਂ ਮਹਿਸੂਸ ਕਰਨਾ ਚਾਹੀਦਾ ਉਹਨਾਂ ਨੂੰ ਹਨਾ।
ਹੂੰ
ਤੇ ਸਾਡੇ ਇੱਥੇ ਫਿਰ ਵੀ ਲੋਕ ਯਾਰ ਕਹੀ ਜਾਣਗੇ, ਹੁਣ ਅੰਦੋਲਨ ਵੇਲੇ ਕਿੰਨਾ ਕਹਿੰਦੇ ਸੀਗੇ ਵੀ ਭਾਈ ਨਹੀਂ ਯਾਰ ਵੀ ਮਤਲਬ ਸੈਂਟਰ ਨੇ ਸਾਡੇ ਨਾਲ ਧੱਕਾ ਕਰਿਆ, ਐਂ ਕਰਿਆ, ਉਹ ਕਰਿਆ, ਐਂ ਕਰਿਆ।
ਹੂੰ ਹੂੰ
ਸਾਲ ਕੀ ਬੀਤਿਆ, ਸਾਲ ਕੁ ਬਾਅਦ ਦੁਬਾਰੇ ਸਾਰੇ ਬੰਦੇ ਉਹੀ ਕਹਿਣ ਲੱਗੇ ਨਹੀਂ ਜੀ ਬੀਜੇਪੀ ਬਹੁਤ ਵਧੀਆ ਜੀ, ਐਂ ਆ ਜੀ, ਉਹ ਆ ਜੀ, ਫਲਾਣਾ ਜੀ, ਧਮਕੜਾ ਜੀ।
ਹੂੰ ਹੂੰ
ਤੇ ਹੁਣ ਵੀ ਲਾ ਲਾ, ਹੁਣ ਵੀ ਆ ਰਵੱਈਆ ਜਿਹੜਾ ਉਹਨਾਂ ਦਾ ਹੈਗਾ ਮਤਲਬ ਐਂ ਵਾਲੀ ਆ ਸਾਡੇ ਨਾਲ ਤਾਂ।
ਹੂੰ
ਹੁਣ ਉਹ ਚੱਕਰ ਆ ਵੀ ਜਾਂ ਤਾਂ ਉਹ ਸਮਝਣ ਯਾਰ ਵੀ ਅਸੀਂ ਉਹਨਾਂ ਦਾ ਹਿੱਸਾ ਹੈਗੇ ਆ, ਉਸ ਚੀਜ਼ ਨੂੰ ਉਹ ਸਮਝਣ, ਸਾਡੇ ਨਾਲ ਉਵੇਂ ਖੜਨ ਨਾ, ਨਹੀਂ ਫਿਰ ਗੱਲਾਂ ਗੁੱਲਾਂ ਦਾ ਤਾਂ ਕੋਈ ਫਾਇਦਾ ਨਹੀਂ, ਸਾਰੀ ਸਮਝਦੇ ਹਾਂ ਅਸੀਂ।
ਹੂੰ ਹੂੰ ਪਰ ਉਹ ਸਮ ਪਰ ਉਹ ਸਮਝ ਤਾਂ ਜਿਵੇਂ ਤੁਸੀਂ ਉਦੋਂ ਗੀਤ ਦੇ ਰੂਪ ਦੇ ਵਿੱਚ ਤੁਸੀਂ ਤੇ ਕੰਵਰ ਬਾਈ ਨੇ ਗੀਤ ਦੇ ਰੂਪ ਦੇ ਵਿੱਚ ਵੀ ਦਿੱਤੀ ਸੀ, ਹੋਰ ਸਪੀਚਾਂ ਦੇ ਰੂਪ ਦੇ ਵਿੱਚ ਆਉਂਦੀ ਆ, ਪਰ ਫਿਰ ਮੈਨੂੰ ਲੱਗਦਾ ਕੋਈ ਚੀਜ਼ ਸਾਡੇ ਲੋਕਾਂ ਤੇ ਭਾਰੂ ਪੈ ਜਾਂਦੀ ਆ, ਜਿਹੜੀ ਚੀਜ਼ ਵੀ ਨਹੀਂ ਯਾਰ, ਫਿਰ ਉਹੀ ਝੰਡੇ ਡੰਡਾ ਉਹੀ ਫਸਾ ਕੇ ਤੁਰ ਪੈਂਦੇ ਆ।
ਨਹੀਂ ਮੈਂ ਤਾਂ ਹੀ ਕਹਿਣਾ ਨਾ, ਪਹਿਲਾਂ ਉਹਨਾਂ ਵੱਲੋਂ ਹੀ ਇੱਦਾਂ ਦਾ ਕੁਛ, ਇੱਦਾਂ ਦਾ ਰਵੱਈਆ ਆਉਂਦਾ, ਫਿਰ ਸਾਡਾ ਤਾਂ ਉਹਦੇ ਮਤਲਬ ਰਿਐਕਸ਼ਨ ਦੇ ਵਿੱਚ ਆਉਂਦਾ ਸਾਰਾ ਕੁਛ ਹੀ ਹੈ ਨਾ।
ਹੂੰ ਹੂੰ
ਹੁਣ ਤੂੰ ਐ ਹਿਸਾਬ ਲਾ, ਸਾਰੇ ਲੋਕਾਂ 'ਚ ਰੋਸ ਹੈ ਹੀ ਗਿਆ, ਤੂੰ ਇਕੱਲੇ ਇਕੱਲੇ ਬੰਦੇ ਕੋਲ ਵਗ ਜਾ, ਕਈ ਵਾਰੀ ਚਲੋ ਮਜਬੂਰੀਆਂ ਹੁੰਦੀਆਂ ਨੇ, ਕੋਈ ਬੰਦਾ ਨਹੀਂ ਬੋਲ ਸਕਦਾ ਹੁੰਦਾ, ਪਰ ਸਾਰੇ ਬੰਦਿਆਂ ਨੂੰ ਵੀ ਪਤਾ ਯਾਰ ਵੀ ਸੈਂਟਰ ਦਾ ਕੀ ਰਵੱਈਆ ਪੰਜਾਬ ਨੂੰ ਲੈ ਕੇ, ਸਾਰਿਆਂ ਨੂੰ ਹੀ ਪਤਾ।
ਹੂੰ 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 ਹੂੰ
ਅਤੇ ਸਾਡੀਆਂ ਸਰਕਾਰਾਂ ਨੂੰ ਕਦਮ ਚੱਕਣੇ ਚਾਹੀਦੇ ਨੇ, ਸਾਡੀ ਸੂਬਾ ਸਰਕਾਰ ਨੂੰ ਸਾਡੇ ਹੱਕਾਂ ਦੀ ਗੱਲ ਕਰਨੀ ਚਾਹੀਦੀ ਹੈ ਨਾ, ਅਤੇ ਕਰਦੀ ਨਹੀਂ ਯਾਰ, ਬਸ ਐਂ ਆ, ਰਲਵਾਂ ਮਿਲਵਾਂ ਹੀ ਕੰਮ ਆ।
ਹੂੰ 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 ਪਰ ਕਲਾਕਾਰ ਭਾਈਚਾਰੇ ਦਾ ਮੈਨੂੰ ਲੱਗਦਾ ਸਭ ਕੁਝ ਛੱਡ ਕੇ ਜਿਸ ਤਰ੍ਹਾਂ ਦੇ ਕਲਾਕਾਰ ਭਾਈਚਾਰਾ ਆਣ ਖੜਿਆ, ਜਿਸ ਤਰ੍ਹਾਂ ਦੀ ਸੇਵਾ, ਮਤਲਬ ਜਿਹੜੇ ਤੋਂ ਜਿਸ ਤਰ੍ਹਾਂ ਦੀ ਸੇਵਾ ਉਹੀ ਵੈਸੀ ਸੇਵਾ ਪੰਜਾਬ ਦੇ ਲਈ ਕੀਤੀ, ਕਿਉਂਕਿ ਇਹ ਆ ਵੀ ਪ੍ਰੋਫੈਸ਼ਨ ਬਾਅਦ ਦੇ ਵਿੱਚ ਪੰਜਾਬ ਪਹਿਲਾਂ ਹੈ।
ਹੂੰ ਕਲਾਕਾਰ ਇਮੋਸ਼ਨਲ ਹੁੰਦਾ ਯਾਰ ਬਾਈ ਹੈ ਨਾ, ਉਹਨੂੰ ਅਸੀਂ ਇੰਨਾ ਕਰਕੇ ਹੀ ਆ। ਹੁਣ ਜੇ ਨਹੀਂ ਸਾਨੂੰ ਸੁਣਨਗੇ, ਹੁਣ ਇੱਥੇ ਹੀ ਲਾ ਲਾ, ਇੱਥੇ ਉਜਾੜਾ ਆ ਗਿਆ, ਜਦੋਂ ਇਹ ਇਹ ਇਲਾਕੇ ਇੰਨੇ ਪ੍ਰਭਾਵਿਤ ਹੋਣਗੇ, ਕਿਹੜਾ ਇੱਥੇ ਗਾਉਣ ਆਊਗਾ, ਕਿਹੜੇ ਇੱਥੇ ਅਖਾੜੇ ਲੱਗਣਗੇ। ਸੋ ਮੈਨੂੰ ਲੱਗਦਾ ਵੀ ਜੇ ਪੰਜਾਬ ਖੁਸ਼ਹਾਲ ਆ ਤਾਂ ਹੀ ਜਿਹੜੇ ਮਤਲਬ ਕਲਾ ਵਾਲੇ ਲੋਕ ਨੇ ਨਾ, ਤਾਂ ਹੀ ਉਹਨਾਂ ਦਾ ਜੀਵਨ ਚੱਲ ਰਿਹਾ, ਤਾਂ ਹੀ ਅਸੀਂ ਲੋਕ ਜਿਉਂਦੇ ਹਾਂ ਨਾ, ਇਹਨਾਂ ਸਿਰ 'ਤੇ ਤੇ ਉੱਡਦੇ ਹਾਂ।
ਹੂੰ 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 ਹੂੰ
ਅਤੇ ਜੇ ਹੁਣ ਇਹ ਨਹੀਂ ਠੀਕ ਹੈਗੇ, ਇਹ ਨਹੀਂ ਖੁਸ਼ ਹੈਗੇ, ਜਿਵੇਂ ਅੰਦੋਲਨ ਵੇਲੇ ਵੀ ਐਂ ਸੀਗਾ, ਬਹੁਤ ਬੰਦਿਆਂ ਨੇ ਪੁੱਛਿਆ ਵੀ ਤੁਸੀਂ ਕੈਰੀਅਰ ਦਾਅ 'ਤੇ ਲਾ ਕੇ ਹੈ ਨਾ, ਵੀ ਤੁਸੀਂ ਇੱਥੇ ਤੰਬੂਆਂ 'ਚ ਪਿਓ, ਬਹੁਤ ਬੰਦੇ ਕਹਿੰਦੇ ਸੀ ਹੈ ਨਾ।
ਹੂੰ ਬਿਲਕੁਲ। ਹੂੰ
ਉਦੋਂ ਵੀ ਮੈਂ ਇਹੀ ਕਹਿੰਦਾ ਹੁੰਦਾ ਸੀ, ਮੈਂ ਕਿਹਾ ਯਾਰ ਵੀ ਬਾਈ ਵੀ ਜੇ ਹੁਣ ਇਹ ਦਿੱਕਤ 'ਚ ਨੇ, ਫਿਰ ਆਪਾਂ ਨਹੀਂ ਨੱਚਦੇ ਸੋਹਣੇ ਲੱਗਦੇ ਯਾਰ, ਆਪਾਂ ਨਹੀਂ ਗਾਉਂਦੇ ਵਧੀਆ ਲੱਗਦੇ ਹੈ ਨਾ, ਵੀ ਆਪਦੇ ਲੋਕਾਂ ਨਾਲ ਹੀ ਸਾਰਾ ਕੁਛ ਵਧੀਆ ਲੱਗਦਾ।
ਹੂੰ ਹੂੰ ਹੂੰ
ਅਤੇ ਜੇ ਹੁਣ ਇਹ ਦਿੱਕਤ 'ਚ ਨੇ, ਫਿਰ ਆਪਾਂ ਵੀ ਦਿੱਕਤ 'ਚ ਹਾਂ, ਜਿੱਦੇ ਇਹ ਖੁਸ਼ ਹੋ ਜਾਣਗੇ ਆਪਾਂ ਖੁਸ਼ ਹੋ ਜਾਵਾਂਗੇ ਯਾਰ।
ਹੂੰ ਹੂੰ ਗੱਲ ਬਾਈ ਸਾਡੇ ਨਾਲ ਆ, ਬਾਈ ਅੰਦਰ ਜਾ ਕੇ ਆਏ ਹੋ, ਮਾਹੌਲ ਦੇਖ ਕੇ ਤਾਂ ਮੈਨੂੰ ਲੱਗਦਾ ਇੱਕ ਮਹਿਸੂਸ ਹੁੰਦਾ ਨਾ ਵੀ ਯਾਰ ਆਪਾਂ ਤਾਂ ਬਹੁਤ ਚੰਗੀ ਜ਼ਿੰਦਗੀ ਬਤੀਤ ਕਰ ਰਹੇ ਹਾਂ, ਬਹੁਤ ਚੰਗੇ ਪਾਸੇ ਰਹਿ ਰਹੇ ਹਾਂ, ਇਹ ਤਾਂ ਦਰਿਆਵਾਂ ਦੇ ਵਿੱਚ ਹੀ ਸਾਰੀ ਉਮਰ ਲੰਘ ਜਾਂਦੀ ਹੈ।
ਹਾਂ।
ਬਾਈ ਮਹਿਸੂਸ ਤਾਂ ਹੁੰਦਾ ਹੀ ਹੈ ਨਾ, ਆਪਣੇ ਦਿਲ ਆ, ਆਪਣਾ ਪੰਜਾਬ ਹੈ।
ਹੂੰ
ਜਿਵੇਂ ਹਰਪ ਨੇ ਕਿਹਾ ਕਿ ਯਾਰ ਚਾਹੇ ਕਿਸੇ ਵੀ ਪੰਜਾਬ ਦੇ ਕਿਤੇ ਵੀ ਕੋਈ ਵੀ ਮੁਸੀਬਤ ਆਉਂਦੀ ਹੈ, ਉਹ ਇਕੱਲੇ ਉਸੇ ਇਲਾਕੇ ਦੇ ਨਹੀਂ, ਉਹ ਸਾਰੇ ਪੰਜਾਬ ਦੀ ਮੁਸੀਬਤ ਹੈ, ਤਾਂ ਹੀ ਸਾਰਾ ਪੰਜਾਬ ਇਕੱਠਾ ਹੋ ਕੇ ਉਹਦੇ ਲਈ ਖੜ੍ਹ ਜਾਂਦਾ।
ਹੂੰ
ਜਿਹੜੀ ਆਪਾਂ ਗੱਲ ਕਰਦੇ ਨੇ ਵੀ ਹਰ ਸਾਲ ਆਉਂਦਾ ਹੈ ਨਾ, ਇਹ ਤਾਂ ਪੱਕ ਗਏ, ਇਹਨਾਂ ਨੇ ਤਾਂ ਸਬਰ ਕਰ ਲਿਆ ਕਿ ਯਾਰ ਹਰ ਸੋਣਾ।
ਹੂੰ ਬਿਲਕੁਲ।
ਸਰਕਾਰਾਂ ਦੀ ਯਾਰ ਤੁਸੀਂ ਦੇਖ ਲਓ ਵੀ ਸਰਕਾਰ, ਅੱਜ ਵੀ ਮੈਂ ਦੇਖ ਰਿਹਾ, ਕੱਲ੍ਹ ਵੀ ਅਸੀਂ ਦੇਖਿਆ, ਅੱਜ ਅਸੀਂ ਦੋ ਇੱਕ ਦੋ ਵਜੇ ਦੇ ਆਏ ਹੋਏ ਹਾਂ।
ਹੂੰ ਹੂੰ
ਯਾਰ ਕੋਈ ਵਿਖਾਵੇ ਲਈ ਕੋਈ ਗੇੜਾ ਹੀ ਮਾਰਨ ਆ ਜੇ, ਹਨਾ, ਕੋਈ ਤੁਸੀਂ ਗੇੜਾ ਹੀ ਮਾਰਨਾ ਜੋ ਕਿਵੇਂ ਹੈ। ਮੈਂ ਲਿਖ ਕੇ ਦੇਣਾ ਕਿ ਕਿਸੇ ਕਿਸੇ ਸਰਕਾਰੀ ਬੰਦੇ ਕੋਲ ਜਾਂ ਕਿਸੇ ਮੰਤਰੀ ਕੋਲ ਇੱਥੇ ਘਰਾਂ ਦੀ ਲਿਸਟ ਤੱਕ ਨਹੀਂ ਹੋਣੀ। ਉਲਟਾ ਕੀ ਹੋ ਰਿਹਾ ਕਿ ਸੰਸਥਾਵਾਂ ਤੋਂ ਸਰਕਾਰ ਕਿਸ਼ਤੀਆਂ ਮੰਗ ਰਹੀ ਹੈ ਸਿਰਫ ਫੋਟੋਆਂ ਖਿਚਾਉਣ ਵਾਸਤੇ। ਯਾਰ ਇੱਕ ਹੁਣ ਕਰਨ ਔਜਲੇ ਬਾਈ ਹੋਰਾਂ ਨੇ ਕਲਕੱਤੇ ਤੋਂ ਚੌਵੀ ਘੰਟਿਆਂ ਦੇ ਵਿੱਚ ਕਿਸ਼ਤੀ ਮੰਗਾ ਲਈ, ਏਅਰਲਿਫਟ ਕਰਾ ਲਈ। ਸਰਕਾਰ ਕੀ ਨਹੀਂ ਕਰ ਸਕਦੀ? ਤੇ ਸਰਕਾਰ ਉਹ ਵੀ ਉਹਨਾਂ ਨੇ ਉਹਦੇ 'ਚ ਨਹੀਂ ਕੋਈ ਰਾਸ਼ਨ ਵੰਡਣਾ ਹੈ ਜਾਂ ਕਿਸੇ ਨੂੰ ਰੈਸਕਿਊ ਕਰਨਾ ਹੈ, ਸਭ ਦੀਆਂ ਫੋਟੋਆਂ ਖਿਚਾਉਣ ਵਾਸਤੇ ਸੰਸਥਾਵਾਂ ਆਪਣਾ ਕੰਮ ਰੋਕ ਕੇ ਫੋਨ ਆਇਆ ਜੀ ਸਾਨੂੰ ਤੁਸੀਂ, ਅੱਛਾ ਉੱਥੇ ਕਿਸ਼ਤੀ ਖੜਾਉਣੀ ਹੈ, ਉਹਨੂੰ ਵਰਤਣਾ ਵੀ ਨਹੀਂ ਸੰਸਥਾਵਾਂ ਦੀਆਂ। ਵੀ ਸਰਕਾਰਾਂ ਦੇ ਤਾਂ ਇਹ ਹਾਲ ਨੇ, ਪਰ ਪੰਜਾਬ ਦੇ ਯਾਰ ਗੁਰੂ ਸਾਹਿਬ ਦਾ ਥਾਪੜਾ ਹੈ ਨਾ ਕਿ ਅਸੀਂ ਤਾਂ, ਸਾਨੂੰ ਤਾਂ ਉਹੀ ਗੱਲ ਹੈ ਕਿ ਅਸੀਂ ਤਾਂ ਦੇਗਾਂ ਚੋਂ ਬਾਲੇ ਗਏ ਹਨਾ, ਆਰਿਆਂ ਨਾਲ ਚੀਰੇ ਗਏ। ਤੇ ਸਾਡੇ ਤਾਂ ਮੈਂ ਕੱਲ੍ਹ ਇੱਕ ਵੀਰੇ ਦੀ ਵੀਡੀਓ ਦੇਖਦਾ ਸੀ, ਉਹਨਾਂ ਨੇ ਨਾ ਕਹਿੰਦਾ ਯਾਰ ਮੇਰੇ ਕੋਲ ਦਸ ਕਿੱਲੇ ਆ, ਕਹਿੰਦਾ ਪੰਜਾਹ ਹਜ਼ਾਰ ਠੇਕਾ, ਮੇਰਾ ਤਾਂ ਪੰਜ ਲੱਖ ਦਾ ਨੁਕਸਾਨ ਹੋ ਜੂ, ਮੈਂ ਖੜਾ ਹੋ ਜੂ। ਸਾਨੂੰ ਤਾਂ ਗੁਰੂ ਸਾਹਿਬ ਸਾਰਾ ਪਰਿਵਾਰ ਵਾਰ ਗਏ ਯਾਰ ਸਾਡੇ ਲਈ ਹਨਾ। ਵੀ ਉਹ ਜਜ਼ਬਾ ਹੈ, ਉਹ ਬੰਦਾ ਕਹਿੰਦਾ ਕੋਈ ਨਹੀਂ ਮੈਂ ਤਾਂ ਖੜਾ ਹੋ ਜੂ, ਮੇਰਾ ਕੀ ਹੈ ਪੰਜ ਲੱਖ ਦਾ ਨੁਕਸਾਨ। ਕਹਿੰਦਾ ਸਾਡੇ ਵਾਸਤੇ, ਸਾਨੂੰ ਗੁਰੂ ਦਾ ਆਪਣੀ ਕੌਮ ਵਾਸਤੇ, ਆਪਣੇ ਲੋਕਾਂ ਵਾਸਤੇ, ਪਰਿਵਾਰਾਂ ਦੇ ਪਰਿਵਾਰ, ਆਪਣਾ ਸਾਰਾ ਪਰਿਵਾਰ ਹੀ ਵਾਰ ਗਏ ਹਨਾ। ਗੁਰੂ ਤੇਗ ਬਹਾਦਰ ਜੀ ਨੇ ਸੀਸ ਦੇ ਦਿੱਤਾ। ਤੇ ਇੱਥੇ ਤਾਂ ਸਾਡਾ ਕਲਾਕਾਰਾਂ ਦਾ ਖੜਨਾ, ਚਲੋ ਠੀਕ ਆ, ਹਰ ਬੰਦੇ ਦੀ ਜੋਬ ਹੈ, ਤੁਸੀਂ ਵੀ ਬਈ ਆਪਣੀ ਜੋਬ ਕਰ ਰਹੇ ਹੋ ਨਾ, ਤੁਹਾਡੀ, ਅਸੀਂ ਕਲਾਕਾਰ ਹਾਂ, ਪਰ ਉਸ ਤੋਂ ਪਹਿਲਾਂ ਆਪਾਂ ਪੰਜਾਬ ਗੁਰੂ ਸਾਹਿਬ ਦੇ ਪੁੱਤ ਹਾਂ, ਅਸੀਂ ਇੱਕ ਦੂਜੇ ਦੀ ਬਾਂਹ ਸਾਰਿਆਂ ਨੇ ਖੜੇ ਹੋਣਾ। ਜੇ ਪੰਜਾਬ ਵਸਦਾ ਵੀਰੇ ਤਾਂ ਹੀ ਗਾਣੇ ਹੱਸ, ਤਾਂ ਵੀ ਹਾਸੇ ਵੀ ਤਾਂ ਹੀ ਚੰਗੇ ਲੱਗਦੇ ਨੇ।
ਜਿਵੇਂ ਅਸੀਂ ਗੱਲ ਕਰੀਏ ਸੰਸਥਾਵਾਂ ਦੀ, ਮੈਨੂੰ ਇਹ ਲੱਗਦਾ ਵੀ ਜੇਕਰ ਜਿੰਨੀ ਕੁ ਹੁਣ ਤੱਕ ਸੇਵਾ ਹੋਈ ਆ ਸੰਸਥਾਵਾਂ ਵੱਲੋਂ, ਜੇਕਰ ਇੱਕ ਪਾਸੇ ਇੱਕ ਵਾਰੀ ਸੰਸਥਾਵਾਂ ਨੂੰ ਪਾਸੇ ਕਰਕੇ ਇਕੱਲੇ ਸਰਕਾਰ ਨੂੰ ਕੇਂਦਰਿਤ ਕਰਕੇ ਦੇਖੀ, ਮੈਨੂੰ ਲੱਗਦਾ ਸ਼ਾਇਦ ਇੰਨਾ ਉਜਾੜਾ ਹੋਣਾ ਸੀ, ਇੱਥੋਂ ਲਾਸ਼ਾਂ ਨਹੀਂ ਚੁੱਕੀਆਂ ਜਾਣੀਆਂ, ਚਾਹੇ ਬੰਦਿਆਂ ਦੀਆਂ ਹੋਣ ਤੇ ਚਾਹੇ ਜਾਨਵਰਾਂ ਦੀਆਂ ਹੋਣ, ਕਿਉਂਕਿ ਰੈਸਕਿਊ ਤੱਕ ਨਹੀਂ ਹੋ ਰਹੇ ਸੀ ਬੰਦੇ ਤੇ ਇੱਥੋਂ।
ਵੀਰੇ ਅੱਗੇ ਵੀ ਦਿਨੇ ਵੀ ਗੱਲ ਕਰਦੇ ਸੀ, ਜੇ ਸੰਸਥਾਵਾਂ ਨਾ ਹੁੰਦੀਆਂ ਸ਼ਮਸ਼ਾਨ ਘਾਟਾਂ ਦੀ ਜਗ੍ਹਾ ਘਟ ਜਾਣੀ ਸੀ, ਇੰਨਾ ਕੁ ਨੁਕਸਾਨ ਹੋਣਾ ਸੀ। ਇਹ ਤਾਂ ਅਸੀਂ ਪਹਿਲਾਂ ਹੀ ਪ੍ਰਪੇਅਰ ਹਾਂ ਹਨਾ, ਹਰ ਬੰਦਾ ਹੱਥ ਨਾਲ ਹੱਥ ਜੋੜ ਕੇ ਖੜਾ, ਹੁਣ ਵੀ ਖੜਾ। ਹਾਲੇ ਹੁਣ ਬੱਦਲ ਦੇਖੋ ਅਸਮਾਨ ਦਾ, ਇਸ ਟਾਈਮ ਬੱਦਲ ਆ, ਕੋਈ ਪਤਾ ਨਹੀਂ ਰਾਤੋਂ ਰਾਤ ਕੀ ਹੋ ਜਾਣਾ। ਹੁਣ ਇਹ ਆਇਆ ਕਿ ਘੱਗਰ ਦਰਿਆ ਹੁਣ ਆਲਮੋਸਟ ਕਦੋਂ ਵੀ ਕੋਈ ਵੀ ਕੋਈ ਵੀ ਵੱਡਾ ਨੁਕਸਾਨ ਹੋਣ ਨੂੰ ਕਦੋਂ ਵੀ ਕੁਝ ਹੋ ਸਕਦਾ। ਲੋਕ ਤਿਆਰ ਨੇ, ਪਰ ਸਰਕਾਰ ਪਤਾ ਨਹੀਂ ਯਾਰ ਤੁਹਾਡਾ ਕੰਮ ਥੋੜਾ ਯਾਰ, ਤੁਸੀਂ ਗੱਟੇ ਮੋਢਿਆਂ ਤੇ ਰੱਖੀ ਫਿਰਦੇ ਹੋ, ਤੁਸੀਂ ਕਈਆਂ ਹੁਣ ਚੁੱਕ ਲੀਆਂ, ਤੁਹਾਡਾ ਕੰਮ ਤਾਂ ਯਾਰ ਸਾਰਾ ਸਿਸਟਮ ਨੂੰ ਚਲਾਉਣਾ ਹੈ।
ਹੂੰ ਇਹ ਕੰਮ ਤਾਂ ਲੋਕ ਵੀ ਕਰ ਸਕਦੇ ਜਿਨ੍ਹਾਂ ਕੋਲ ਕੋਈ ਡੈਜ਼ਿਗਨੇਸ਼ਨ ਨਹੀਂ।
ਇਸ ਲੋਕ ਕਰ ਹੀ ਰਹੇ, ਲੋਕ ਤਾਂ ਕਰ ਹੀ ਰਹੇ ਆ ਹਨਾ।
ਹਾਂ, ਲੋਕ ਤਾਂ ਕਰ ਹੀ ਰਹੇ, ਬਿਲਕੁਲ।
ਤੁਹਾਡਾ ਕੰਮ ਕੀ ਹੈ? ਤੁਹਾਡਾ ਤਾਂ ਸਿਸਟਮ, ਔਰ ਇਹ ਪਹਿਲਾਂ ਚਾਹੀਦਾ ਯਾਰ। ਉੱਨੀ ਦੇ ਵਿੱਚ ਐਡਾ ਵੱਡਾ ਫਲੱਡ ਇਸ ਏਰੀਏ ਦੀ ਆਪਾਂ ਪਰਟੀਕੂਲਰ ਗੱਲ ਕਰੀਏ ਯਾਰ, ਤੁਸੀਂ ਵੀਹ 'ਚ ਤਿਆਰੀ ਕਰਨੀ ਸੀ ਯਾਰ, ਤੇਈ ਦੇ ਵਿੱਚ ਆਇਆ, ਤੁਸੀਂ ਐਤਕੀ ਪਿਛਲੇ ਸਾਲ ਤਿਆਰੀ ਕਰਨੀ ਸੀ, ਇਸ ਸਾਲ ਤੁਸੀਂ ਤਿਆਰੀ ਕਰਨੀ ਸੀ। ਤੁਸੀਂ ਤੁਹਾਡੇ ਤੋਂ ਪਹਿਲਾਂ ਤਾਂ ਲੋਕ ਅਵੇਅਰ ਨੇ, ਸਰਕਾਰਾਂ ਮੁੜ ਕੇ। ਅੱਛਾ ਜੇ ਕੋਈ ਬੋਲਦਾ ਵੀਰੇ ਉਹਦੇ ਤੇ ਪਰਚੇ ਹੁੰਦੇ ਨੇ ਹਨਾ, ਕੋਈ ਬੋਲਦਾ ਨਹੀਂ ਹਨਾ। ਅੱਗੇ ਵੀ ਆਪਾਂ ਗੱਲ ਕਰਦੇ ਸੀ, ਤੁਸੀਂ ਨਾ ਗੱਲ ਕੀਤੀ ਵੀਰੇ ਕਿ ਯਾਰ ਜਿਵੇਂ ਕਿਸਾਨ ਅੰਦੋਲਨ 'ਚ ਵੀ ਸਾਰੇ ਕਲਾਕਾਰ ਗਏ, ਇੱਥੇ ਵੀ ਅੱਜ ਖੜੇ ਆ, ਵੀ ਤੁਸੀਂ ਗੱਲ ਕੀਤੀ ਆ ਪਿੱਛੇ ਲੈਂਡ ਪੂਲਿੰਗ ਵਾਲੇ ਮਾਮਲੇ 'ਚ ਕਿਉਂ ਨਹੀਂ ਗਏ ਵੀਰੇ? ਇਹ ਕੁਦਰਤੀ ਆਫਤ ਹੈ, ਉਹ ਵੱਡਾ ਯਾਰ ਵੀਰੇ ਕਲਾਕਾਰ ਦੇ ਨਾਲ ਫਿਰ ਨਾ ਕੋਈ ਖੜਦਾ ਨਹੀਂ।
ਦੋ ਕਿੰਨੇ ਕਲਾਕਾਰਾਂ ਦੇ ਪਰਚੇ ਹੋਏ ਵੀਰੇ, ਕੋਈ ਸ- ਕੋਈ ਲੋਕ ਅ, ਆਮ ਬੰਦੇ ਨਾ ਨਾਲ ਨਹੀਂ ਖੜਦੇ। ਜਦੋਂ ਉਹ ਸਰਕਾਰ ਦਾ ਮਸਲਾ ਸੀ ਪਾਰਟੀਕੂਲਰ, ਅੰਦਰੋਂ ਗਤੀ ਆਪਸ ਚ ਸਾਰੇ ਬੋਲੇ, ਗੱਲਾਂ ਸਭ ਨੇ ਕੀਤੀਆਂ ਕਿ ਯਾਰ ਇਹ ਮਾੜਾ ਹੈ। ਯਾਰ ਤੁਸੀਂ ਸਾਡੀਆਂ ਜ਼ਮੀਨਾਂ ਕਹੋਗੇ, ਜ਼ਮੀਨ ਸਾਡੇ ਲਈ ਕੋਈ ਸਾਡੀ ਜਾਇਦਾਦ ਨਹੀਂ, ਸਾਡਾ ਗਰੂਰ ਆ, ਸਾਡਾ ਮਾਣ ਆ, ਸਾਡੇ ਪੁਰਖਿਆਂ ਸਾਡੇ ਬਜ਼ੁਰਗਾਂ ਦੀ ਸਾਨੂੰ ਉਹ ਦਾਤ ਆ। ਇਹ ਬਾਬਾ ਬੰਦਾ ਸਿੰਘ ਬਹਾਦਰ ਸਾਡੇ ਗੁਰੂਆਂ ਨੇ ਸਾਨੂੰ ਲੈ ਕੇ ਦਿੱਤੀਆਂ, ਅੱਗੋਂ ਸਾਡੀਆਂ ਪੁਸ਼ਤਾਂ ਹਨਾ। ਯਾਰ ਯਾਰ ਪੰਦਰਾਂ ਕਿੱਲੇ ਜ਼ਮੀਨ, ਦਸ ਕਿੱਲੇ ਜ਼ਮੀਨ ਕੋਈ ਵੱਡੀ ਗੱਲ ਨਹੀਂ ਹੁੰਦੀ ਜੇ ਆਪਾਂ ਵੱ- ਅਹ ਕਾਰੋਬਾਰੀ ਪੱਖ ਤੋਂ ਦੇਖੀਏ, ਪਰ ਅਸੀਂ ਪਿੰਡ 'ਚ ਨਾ ਠਾਠ ਨਾਲ ਜੱਟ ਨੂੰ ਪੰਦਰਾਂ ਕਿੱਲੇ ਵਾਲੀ ਆਉਂਦੀ ਹੋਏ, ਉਹਦੇ 'ਚ ਹੈ ਕੁਛ ਨਹੀਂ, ਉਹ ਗਰੂਰ ਹੈ ਸਾਡਾ, ਸਾਡਾ ਮਾਣ ਹੈ, ਸਾਡਾ ਸਨਮਾਨ ਹੈ ਉਹਦੇ ਸਾਡੇ ਮਤਲਬ ਇੱਕ ਜਿਹੜੀ ਨਾ ਕਿ ਖੁਸ਼ਹਾਲੀ ਸਾਨੂੰ ਉਹ ਜ਼ਮੀਨ 'ਚ ਸਾਡੀ ਪਾਵਰ ਹੈ, ਸਾਨੂੰ ਐਨਰਜੀ ਦਿੰਦੀ ਹੈ ਸਾਡੀ ਧਰਤੀ। ਤੇ ਤੁਸੀਂ ਯਾਰ ਉਹਦੇ ਤੇ ਨਿਗਾਹ ਰੱਖੋਗੇ, ਬੋ- ਬੋਲਦੇ ਸਾਰੇ ਆ ਵੀਰੇ, ਪਰ ਸੱਚੀ ਤਾਂ ਡਰ ਤਾਂ ਹੁੰਦਾ ਹੀ ਆ ਨਾ। ਪਰ ਜਦੋਂ ਫਿਰ ਆਹ ਮੁਸੀਬਤ ਹੈ, ਇੱਥੇ ਤਾਂ ਯਾਰ ਖੜਨਾ ਪਊਗਾ।